ਜ਼ੋਰ ਕੇ ਪਿੱਟੋ, ਸਾਰੇ ਪਿੱਟੋ, ਜ਼ੋਰ ਕੇ ਪਿੱਟੋ, ਸਾਰੇ ਪਿੱਟੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਰੇ ਪਿੱਟੋ, ਜ਼ੋਰ ਕੇ ਪਿੱਟੋ। ਮੈਂ ਨਹੀਂ ਸੁਣਿਆ। ਜ਼ੋਰ ਕੇ ਬੋਲੋ, ਜ਼ੋਰ ਕੇ ਬੋਲੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਰੇ ਪਿੱਟੋ, ਜ਼ੋਰ ਕੇ ਪਿੱਟੋ।
ਅਸੀਂ ਤਾਂ ਇੱਥੇ ਖੜੇ ਸੀਗੇ ਸਵੇਰੇ, ਉਹਨਾਂ ਨੇ ਕ੍ਰੇਨ ਵੀ ਮੰਗਾਈ ਸੀ ਵੀ ਕੂੜਾ ਅੰਦਰ ਜਾਣਾ ਚਾਹੀਦਾ ਵਾ। ਅਸੀਂ ਸਾਰਿਆਂ ਨੇ ਬਚਾਅ ਕੀਤਾ ਔਰ ਕੂੜੇ ਦਾ ਢੇਰ ਇੱਥੇ ਹੀ ਲੱਗਣਾ ਲਗਾਉਣਾ ਪੈ ਗਿਆ ਉਹਨਾਂ ਨੂੰ। ਪਰ ਇਹ ਮਤਲਬ ਇਹ ਤਾਂ ਸਾਰੇ ਸ਼ਹਿਰ ਨੂੰ ਚੈਲੰਜ ਹੋ ਰਿਹਾ ਵਾ ਇਸ ਟਾਈਮ, ਸਿਰਫ ਦੁਕਾਨਦਾਰ ਨਹੀਂ, ਸਭ ਨੂੰ ਚੈਲੰਜ, ਜਿੱਦ ਜਿੱਦ ਦੀ ਲੜਾਈ ਹੋ ਰਹੀ ਹੈ ਇਸ ਟਾਈਮ, ਜਿਹੜੀ ਕਿ ਮਤਲਬ ਗਲਤ ਸਾਈਨ ਹੈ ਸਾਰੇ ਸ਼ਹਿਰ ਲਈ।
ਸ਼ਹਿਰ ਵਾਸੀਆਂ ਨੂੰ ਇਹ ਚਾਹੀਦਾ ਵਾ ਕਿ ਸਾਰੇ ਇਕਜੁੱਟ ਇਕੱਠਾ ਹੋ ਕੇ ਇਹਦਾ ਹੱਲ ਕਰਨ।
ਸ਼ਹਿਰ ਵਾਸੀਆਂ ਨੂੰ ਚਾਹੀਦਾ ਵਾ,
ਸ਼ਹਿਰ ਵਾਸੀਆਂ ਨੂੰ ਚਾਹੀਦਾ, ਇਹ ਕੋਈ ਦੁਕਾਨਦਾਰਾਂ ਦੀ ਲੜਾਈ ਨਹੀਂ ਹੈ,
ਪਰਸਨਲ ਨਹੀਂ ਹੈ ਕਿਸੇ ਦੀ ਦੁਕਾਨ। ਹਾਂ,
ਇਹ ਇਹ ਸਾਰੇ ਸ਼ਹਿਰ ਵਾਸੀਆਂ ਦੀ ਲੜਾਈ ਹੈ। ਇੱਥੇ ਸਭ ਨੇ ਲੰਘਣਾ, ਬੱਚਿਆਂ ਨੇ ਲੰਘਣਾ, ਬੱਚਿਆਂ ਨੇ ਲੰਘਣਾ, ਸਕੂਲ ਨਾਲ ਆ, ਬੱਚਿਆਂ ਨੇ ਲੰਘਣਾ, ਹਸਪੀਟਲ ਨਾਲ ਆ।
ਇਹ ਸ਼ਹਿਰ ਤੇ ਕਲੰਕ ਲੱਗ ਰਿਹਾ ਵਾ।
ਜਿਹੜਾ ਵੀ ਜਾਂਦਾ, ਜਿਹੜਾ ਵੀ ਬੱਚਾ ਇੱਥੋਂ ਲੰਘਦਾ ਵਾ ਜਾਂ
ਹਾਂ, ਆ ਗਾ,
ਸ਼ਹਿਰ ਦਾ ਹਾਲ ਹੈ ਹੈਗਾ।
ਬਜ਼ੁਰਗ ਲੰਘਦਾ, ਉਹ ਸਾਨੂੰ ਕਹਿ ਕੇ ਹਾਂ ਬਹੁਤ ਪਰੇਸ਼ਾਨੀ
ਹਰੇਕ ਬੰਦੇ ਨੇ ਬਾਹਰੋਂ ਆਉਂਦਾ ਉਹ ਘੁੰਮਣ ਜਾਂਦਾ ਵੀ ਮਾਰਕੀਟ ਜਾਵਾਂਗੇ ਤੇ ਜਾਵਾਂਗੇ।
ਬਿਲਕੁਲ ਜੀ ਬਿਲਕੁਲ।
ਇਹ ਪਰ ਇਹਦਾ ਪ੍ਰਸ਼ਾਸਨਾਂ ਨੇ ਇੰਨਾ ਗੰਦ ਪਾਤਾ ਕਿ ਲੋਕਾਂ ਦੇ ਨੱਕ ਦਮ ਲਿਆਤਾ ਹੈਗਾ।
ਪਰ ਇਹ ਸਾਰਿਆਂ ਨੇ ਇਹ ਇਹ ਮੈਂ ਕਹਿੰਦਾ ਇੰਨਾ ਗੰਦ ਪਾਇਆ, ਇੰਨਾ ਗੰਦ ਪਾਇਆ, ਸ਼ਹਿਰ ਸ਼ਹਿਰ ਵਾਸੀਆਂ ਦਾ ਜੀਣਾ ਦੁੱਭਰ ਕੀਤਾ ਪਿਆ ਜੀ ਇਹਨਾਂ ਨੇ।
ਇੱਥੇ ਖੜ ਕੇ ਦੇਖੋ ਕਿੰਨਾ ਹੈਗਾ
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ।
ਪਹਿਲਾਂ ਡੰਪ ਬੰਦ ਵੀ ਕਰਤਾ ਸੀ, ਹੁਣ ਦੁਬਾਰਾ ਸ਼ੁਰੂ ਹੋਣ ਲੱਗਾ। ਇੰਨਾ।
ਇਹ ਪਹਿਲਾਂ ਪ੍ਰਧਾਨ ਜੀ ਉਹਨਾਂ ਦੀ ਵਜ੍ਹਾ ਦੇ ਨਾਲ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਬੰਦ ਹੋ ਗਿਆ ਸੀਗਾ, ਪਰ ਇਹ ਹਾਂਜੀ ਇਹਨਾਂ ਨੇ ਸਾਰੀ ਪਾਰਟੀ ਬਾਜੀ ਨੂੰ ਛੱਡਿਆ ਤੇ ਇਹਨਾਂ ਨੇ ਇਹ ਸਾਡੇ ਵਾਸਤੇ ਸ਼ਹਿਰ ਦੀ ਤਰੱਕੀ ਲਈ ਕੰਮ ਕਰਾ ਕੇ ਦਿੱਤਾ ਵਾ। ਪਰ ਇਹ ਹੁਣ ਐਮਐਲਏ ਸਾਹਿਬ ਨੇ ਜਾਂ ਈਓ ਸਾਹਿਬ ਨੇ ਇੱਥੇ ਕੂੜਾ ਸਟਾਤਾ ਹੈਗਾ ਜੀ। ਇਹ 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 ਚੱਕਿਆ ਜਾਣਾ ਚਾਹੀਦਾ ਕੂੜਾ, ਪਰ ਅਸੀਂ ਜਦ ਤੱਕ ਇਹ ਕੂੜਾ ਨਹੀਂ ਚੱਕਿਆ ਜਾਂਦਾ ਤਦ ਤੱਕ ਅਸੀਂ ਇਹ ਰੋਡ ਜਾਮ ਕਰਾਂਗੇ, ਨਹੀਂ ਤਾਂ ਅਸੀਂ ਧਰਨੇ ਲਾਵਾਂਗੇ, ਅਸੀਂ ਪੁਲ ਵੀ ਬੰਦ ਕਰ ਸਕਦੇ ਹਾਂ ਜੀ।
ਇਹ ਇੱਕ ਵਾਰ ਨਹੀਂ ਹੋਇਆ ਜੀ, ਇਹ ਬਾਰ-ਬਾਰ ਹੋ ਰਿਹਾ ਵਾ।
ਹਾਂ, ਇਹ ਵਾਰ-ਵਾਰ ਹੋ ਰਿਹਾ ਵਾ।
ਪਤਾ ਨਹੀਂ ਕਿਹਦੀ ਮਤਲਬ ਆਰਡਰ ਆਂਦਾ ਵਾ, ਕੋਈ ਆਂਦਾ ਵਾ, ਦੂਜੇ ਦਿਨ ਫਿਰ ਉਹ ਇੱਥੇ ਸੁੱਟ ਦਿੰਦੇ ਆ ਦੂਜੇ ਦਿਨ।
ਦੂ- ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ, ਸਾਡੇ ਕਾਰੋਬਾਰ ਬੰਦ ਨੇ, ਦੁਕਾਨਾਂ ਸਾਡੀਆਂ ਸਾਰੀਆਂ ਬੰਦ ਨੇ। ਸੋ ਤੁਹਾਡੇ ਪ੍ਰਤੀ ਸਾਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਪੱਕਾ ਹੱਲ ਕੀਤਾ ਜਾਵੇ। Thank you.
ਕਾਰਨ ਤਾਂ ਜੀ ਸਾਡੇ ਜਿਹੜੇ ਮੌਜੂਦਾ ਪ੍ਰ- ਸ਼ਾਸਨ ਚਲਾਉਣ ਵਾਲੀ ਪ੍ਰਣਾਲੀ ਆ ਔਰ ਜਿੱਥੋਂ ਅੱਜ ਸੱਤਾਧਾਰੀ ਧਿਰ, ਉਹ ਇਹ ਤਾਂ ਇਹਨਾਂ ਨੇ ਜਿੱਦ ਫੜੀ ਹੋਈ ਹੈ ਵੀ ਇਹ ਦੁਕਾਨਦਾਰਾਂ ਦਾ ਜੀਣਾ ਮੁਹਾਲ ਕਰਨਾ। ਇਹ ਸ਼ਹਿਰ ਦੇ ਨਾਂ ਤੇ ਪਹਿਲਾਂ ਤਾਂ ਕਹਿੰਦੇ ਸ਼ਹਿਰ ਦੇ ਮੱਥੇ ਤੇ ਕਲੰਕ ਆ, ਹੁਣ ਇਹ ਸ਼ਹਿਰ ਦੇ ਮੱਥੇ ਤੇ ਤਿਲਕ ਲੱਗ ਗਿਆ, ਤਿਲਕ ਲਾ ਰਹੇ ਆ। ਇਹ ਤਿਲਕ ਲਾ ਰਹੇ ਨੇ ਵੀ ਸ਼ਹਿਰ ਤੇ ਜਿਹੜਾ ਆ ਦੇਖੋ ਕੂੜਾ ਕਿਵੇਂ, ਦਿਖਾਓ ਲੋਕਾਂ ਨੂੰ ਵੀ ਇਹ ਕਿਵੇਂ ਖਿਲਾਰ ਕੇ ਸਿੱਟਿਆ ਵਾ। ਔਰ ਇਹ ਡੰਪ ਬਣਾਉਣ ਨੂੰ ਫਿਰਦੇ ਸ਼ਹਿਰ ਦੇ ਵਿਚਾਲੇ। ਬੜੀ ਮੁਸ਼ਕਲ ਨਾਲ, ਬੜੇ ਤਰੱਦਦ ਨਾਲ ਇਹਨਾਂ ਦੁਕਾਨਦਾਰ ਭਰਾਵਾਂ ਨੇ।
ਬੜਾ ਕੋਸ਼ਿਸ਼ ਨਾਲ ਇਹ ਰੋਕਿਆ ਬਾਈ, ਬੰਦ ਕਰਾਇਆ ਸੀ ਅਸੀਂ ਵੀ। ਉਹ ਚ ਪ੍ਰਧਾਨ ਰਾਣੇ ਨੇ ਵੀ ਆਪਦਾ ਜੋ ਯੋਗਦਾਨ ਬਣਦਾ ਸੀ, ਕੋਈ ਇਹ ਨਹੀਂ ਵੀ ਉਹ ਚ ਕੋਈ ਨੰਬਰ ਬਣਾਉਣ ਵਾਲੀ ਗੱਲ ਵੀ, ਉਹ ਤਾਂ ਇਹਨਾਂ ਦੇ ਬੰਦੇ ਬਿਮਾਰ ਹੁੰਦੇ ਸੀ, ਸਾਹਮਣੇ ਹਸਪੀਟਲ ਆ, ਮਗਰ ਬਾਬੇ ਰੱਬ ਦੀ ਜਗ੍ਹਾ, ਫੇਰ ਇਹ ਮੇਨ ਹੱਬ ਆ ਇੱਥੇ ਖਾਣ ਪੀਣ ਦੀ। ਯਾਰ, ਇੱਕ ਤਾਂ ਹੱਦ ਹੀ ਹੋਈ ਪਈ ਆ, ਪਾਣੀ ਦੀ ਟੈਂਕੀ ਆ ਸਾਹਮਣੇ, ਬਸ ਬਸੋਂ ਆਬਾਦੀ ਆ, ਬਸ ਸਮਝ ਨਹੀਂ ਆਉਂਦੀ ਆ ਕੀ ਕਰਦੇ।
ਦੇਖੋ, ਸਾਡਾ ਤਾਂ ਆਪ ਜੀ ਨੂੰ ਪਤਾ ਹੀ ਆ ਵੀ ਤਕਰੀਬਨ ਪੰਦਰਾਂ ਦਿਨ ਤੋਂ ਕੂੜਾ ਘਰਾਂ ਦੇ ਵਿੱਚੋਂ ਚੱਕਣਾ ਬੰਦ ਕੀਤਾ ਹੋਇਆ। ਅਸੀਂ ਸੋਸ਼ਲ ਮੀਡੀਆ ਰਾਹੀਂ ਵੀ, ਅਖਬਾਰਾਂ ਰਾਹੀਂ, ਔਰ ਕੱਲ ਪਰਸੋਂ ਅਸੀਂ ਮਾਨਯੋਗ ਈਓ ਸਾਹਿਬ ਨੂੰ ਵੀ ਅਸੀਂ ਪ- ਪੂਰਨ ਰੂਪ ਦੇ ਵਿੱਚ ਹੜਤਾਲ ਕਰਨ ਦਾ ਅਸੀਂ ਆ ਦਿੱਤਾ ਸੀਗਾ ਲੈਟਰ ਈਓ ਸਾਹਿਬ ਨੂੰ ਵੀ, ਔਰ ਮਾਨਯੋਗ ਏਡੀਸੀ ਸਾਹਿਬ ਨੂੰ ਵੀ ਅਸੀਂ ਮੁਕੰਮਲ ਹੜਤਾਲ ਤੇ ਜਾਣ ਦਾ ਜਿਹੜਾ ਲੈਟਰ ਦਿੱਤਾ ਸੀ ਵੀ ਦੋ ਦਿਨ ਦੇ ਵਿੱਚ ਸਾਡਾ ਜੇ ਜਗ੍ਹਾ ਦਾ ਕੋਈ ਹੱਲ ਨਾ ਹੋਇਆ ਤਾਂ ਅਸ- ਸਾਡੇ ਜਿਹੜੇ ਸਫਾਈ ਸੇਵਕ ਆ, ਉਹ ਮੁਕੰਮਲ ਤੌਰ ਤੇ ਹੜਤਾਲ ਤੇ ਜਾਣਗੇ, ਕਿਉਂਕਿ ਇਹਦਾ ਕਾਰਨ ਇਹ ਆ ਵੀ ਕੂੜਾ ਸਿੱਟਣ ਲਈ ਸ਼ਹਿਰ ਦੇ ਵਿੱਚ ਸਾਡੇ ਕੋਲੇ ਕੋਈ ਵੀ ਜਗ੍ਹਾ ਨਹੀਂ ਹੈ। ਨਾ ਹੀ ਸਾਨੂੰ ਜਿੱਥੇ ਵੀ ਕਿਤੇ ਜਾਂਦੇ ਆ ਜਾਂ ਜਿਹੜੇ ਪੁਰਾਣੇ ਡੰਪਾਂ ਦੇ ਸੀ, ਉੱਥੇ ਵੀ ਆਮ ਪਬਲਿਕ ਵੱਲੋਂ ਧਰਨੇ ਮੁਜ਼ਾਹਰੇ ਕੀਤੇ ਜਾਂਦੇ ਆ, ਅਸੀਂ ਕੂੜਾ ਇੱਥੇ ਨਹੀਂ ਸੁੱਟਣਾ। ਹੁਣ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਬਚਦੀ ਹੜਤਾਲ ਤੇ ਜਾਣ ਤੋਂ ਬਿਨਾਂ। ਹੁਣ ਅੱਜ ਸਵੇਰੇ ਜਿਹੜੀ ਗੱਲ ਇਹ ਹੋਈ ਆ, ਸਾਨੂੰ ਸਾਡੇ ਇੰਚਾਰਜ ਸਾਹਿਬ ਅਹ ਆਪਣੇ ਸ਼ਾਮ ਘਨਸ਼ਾਮ ਜੀ, ਸੈਂਟਰੀ ਇੰਸਪੈਕਟਰ ਹਰੀਸ਼ ਕੁਮਾਰ ਜੀ ਔਰ ਏਡੀਸੀ ਦਫ਼ਤਰ ਵੱਲੋਂ ਜਿਹੜੇ ਅਹ ਰਾਮਪ੍ਰੀਤ ਜੀ ਨੇ, ਉਹਨਾਂ ਵੱਲੋਂ ਜਿਹੜੇ ਸੀ ਆਦੇਸ਼ ਹੋਏ ਸੀਗੇ ਵੀ ਜਿਹੜਾ ਵੀ ਤੁਸੀਂ ਕੂੜਾ ਚੁਕਵਾਉਣਾ ਸ਼ੁਰੂ ਕਰੋ, ਤੁਹਾਨੂੰ ਜਗ੍ਹਾ ਦਿੱਤੀ ਜਾਊਗੀ। ਸਾਡੇ ਸਫਾਈ ਸੇਵਕਾਂ ਨੇ ਸਵੇਰੇ ਆਪਣੇ ਰੇੜੇ ਭਰੇ ਆ ਤੇ ਸਾਨੂੰ ਆ ਕੇ ਕਿਹਾ ਵੀ ਉੱਥੇ ਰੇੜੀ ਢੇਰੀ ਕਰੋ, ਵੀ ਜਿਹੜਾ ਵੀ ਅਸੀਂ ਇਹਨੂੰ ਰੂਟੀਨ 'ਚ ਚੁਕਵਾਉਣਾ ਸ਼ੁਰੂ ਕਰਾਂਗੇ। ਜਦੋਂ ਸਾਡੇ ਮੁਲਾਜ਼ਮ ਉੱਥੇ ਗਏ ਆ, ਆ ਜਿਹੜਾ ਪੁਰਾਣੀ ਝਾਂਸੀ ਰਾਣੀ ਚੌਂਕ ਵਾਲਾ ਜਿਹੜਾ ਡੰਪ ਸੀਗਾ, ਉੱਥੇ ਲੈ ਕੇ ਗਏ ਸੀ।
ਕਿੱਥੇ ਭਾਜੀ?
ਉੱਥੇ ਰੇੜੇ ਅੰਦਰ ਅਹ, ਸੁੱਟੇ ਆ ਦਸ ਬਾਰਾਂ, ਤੇ ਬਾਅਦ ਚੋਂ ਇੱਕ ਦੋ ਬੰਦੇ ਜਿਹੜੇ ਆਏ, ਉਹਨਾਂ ਨੇ ਰੋਕਿਆ, ਤੇ ਬਾਕੀ ਸਾਡੇ ਅਫਸਰ ਸਾਹਿਬਾਨਾਂ ਨੇ ਕਿਹਾ ਵੀ ਉੱਥੇ ਹੀ ਢੇਰੀ ਕਰ ਦਿਓ, ਮਸ਼ੀਨ ਨਾਲ ਅੰਦਰ ਕਰ ਦਿਆਂਗੇ। ਸਾਡੇ ਬੰਦਿਆਂ ਨੇ ਸੀਗਾ ਇਹ 'ਚ ਹੁਣ ਸਾਡਾ ਤਾਂ ਕੋਈ ਨਹੀਂ, ਸਾਨੂੰ ਤਾਂ ਜੋ ਸਾਡੇ ਅਫਸਰਾਂ ਨੇ ਕਹਿਣਾ ਅਸੀਂ ਉਹ ਉਹ ਕਰਨਾ। ਬਾਕੀ ਇਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਹੈਗੀ ਆ, ਉਹ ਸਾਡੇ ਸੈਂਟਰੀ ਇੰਸਪੈਕਟਰ ਸਾਹਿਬ ਘਨਸ਼ਾਮ ਜੀ ਜਾਂ ਏਡੀਸੀ ਦਫ਼ਤਰ ਵੱਲੋਂ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਰਾਮਪ੍ਰੀਤ ਜੀ ਜਾਂ ਹਰੀਸ਼ ਕੁਮਾਰ ਜੀ, ਉਹ ਦੱਸ ਸਕਦੇ ਆ।
ਠੀਕ ਹੈ।